ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਗੁਰੂ ਜੀ ਨੇ ਅਟਲ ਰਾਇ ਜੀ ਨੂੰ ਵਰ ਦੇਣੇ। ਆਪ ਜੀ ਦੇ ਸਰੀਰ ਤਿਆਗ ਜਾਣ ਦੀ ਖਬਰ ਸੁਣ ਕੇ ਗੁਰੂ ਜੀ ਸਿੱਖ ਸੰਗਤਾਂ ਦੇ ਨਾਲ ਉੱਥੇ ਪਹੁੰਚ ਗਏ। ਘਰ ਤੋਂ ਮਾਤਾ ਨਾਨਕੀ ਜੀ ਅਤੇ ਹੋਰ ਪਰਿਵਾਰ ਵੀ ਰੁਦਨ ਕਰਦਾ ਹੋਇਆ ਉਸ ਸਥਾਨ ਤੇ ਪਹੁੰਚ ਗਿਆ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਕਿ ਦੇਵਗਤੀ ਐਸੀ ਹੀ ਸੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਧੀਰਜ ਦੇ ਕੇ ਗੁਰੂ ਜੀ ਨੇ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਸ੍ਰੀ ਅਟਲ ਰਾਇ ਜੀ ਦਾ ਸੰਸਕਾਰ ਉੱਥੇ ਹੀ ਕਰ ਦਿੱਤਾ, ਜਿਸ ਜਗ੍ਹਾ ਆਪ ਜੀ ਨੇ ਸਵੈ ਇੱਛਾ ਸਰੀਰ ਤਿਆਗਿਆ ਸੀ। ਉਪਰੰਤ ਗੁਰੂ ਜੀ ਨੇ ਕਿਹਾ, ਹੇ ਪੁੱਤਰ, ਜਿਸ ਨੇ ਸਾਡੇ ਬਚਨ ਨੂੰ ਮੰਨ ਕੇ ਆਪਣਾ ਸਰੀਰ ਤਿਆਗ ਦਿੱਤਾ ਹੈ, ਸਾਰੇ ਲੋਕ ਤੇਰਾ ਮਾਣ ਕਰਨਗੇ। ਇੱਥੇ ਸ੍ਰੀ ਰਾਮਦਾਸਪੁਰੀ ਵਿੱਚ ਇੱਕ ਹਰਮੰਦਰ ਦੀ ਪੂਜਾ ਹੋਵੇਗੀ। ਤੇਰਾ ਸੋਨੇ ਦਾ ਮੰਦਰ ਸਭ ਨਗਰੀ ਤੋਂ ਉੱਚਾ ਬਣੇਗਾ। ਜਗਤ ਵਿੱਚ ਤੇਰੀ ਬਹੁਤ ਮਹਿਮਾ ਹੋਵੇਗੀ। ਇਸ ਸ਼ਹਿਰ ਦਾ ਤੂੰ ਸੂਬੇਦਾਰ ਅਖਵਾਏਂਗਾ। ਤੇਰੇ ਦਰ ਤੋਂ ਨੰਗੇ ਭੁੱਖੇ ਨੂੰ ਰੋਟੀ ਤਿਆਰ ਮਿਲੇਗੀ, ਜਿਸ ਕਰਕੇ ਲੋਕ ਤੇਰੇ ਦਰ ਤੇ ਖੜ੍ਹੇ ਹੋ ਕੇ ਕਿਹਾ ਕਰਨਗੇ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਗੁਰੂ ਜੀ ਦੇ ਇਹ ਬਚਨ ਅੱਜ ਤੱਕ ਪ੍ਰਗਟ ਸਿੱਧ ਹੋ ਰਹੇ ਹਨ। ਇਸ ਉਪਰੰਤ ਇਸ਼ਨਾਨ ਆਦਿ ਕਰਕੇ ਗੁਰੂ ਜੀ ਆਪਣੇ ਸਥਾਨ ਤੇ ਆਣ ਬੈਠੇ। ਉੱਥੇ ਸਭ ਲੋਕ ਸਾਹਿਬਜ਼ਾਦੇ ਦਾ ਅਫਸੋਸ ਕਰਨ ਆਏ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੇ ਗੋਇੰਦਵਾਲ, ਖਡੂਰ ਸਾਹਿਬ, ਡੱਲੇ ਅਤੇ ਕਰਤਾਰਪੁਰ ਆਦਿ ਸਭ ਸੰਬੰਧੀਆਂ ਨੂੰ ਖਬਰਾਂ ਭੇਜ ਦਿੱਤੀਆਂ, ਜਿਸ ਨੂੰ ਸੁਣ ਕੇ ਸਾਰੇ ਸੰਬੰਧੀ ਅਫਸੋਸ ਕਰਨ ਵਾਸਤੇ ਅੰਮ੍ਰਿਤਸਰ ਆ ਗਏ। 13ਵੀਂ ਵਾਲੇ ਦਿਨ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਭੋਗ ਪਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਰਬਾਬੀਆਂ ਤੋਂ ਕੀਰਤਨ ਕਰਵਾ ਕੇ ਗੁਰੂ ਜੀ ਨੇ ਉਹਨਾਂ ਨੂੰ ਬਹੁਮੁੱਲੀ ਪੁਸ਼ਾਕ ਆਪਣੇ ਸਪੁੱਤਰ ਦੇ ਨਿਮਿਤ ਅਰਦਾਸ ਕਰਵਾਈ। ਇਸ ਤਰ੍ਹਾਂ ਜਦ ਗੁਰਮਰਿਆਦਾ ਅਨੁਸਾਰ ਸਭ ਕੁਝ ਹੋ ਗਿਆ ਤਾਂ ਸਾਰੇ ਸੰਬੰਧੀ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।